ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਮੈਂ ਲਾਸਟ ਵੀਡੀਓ ਦੇ ਵਿੱਚ ਗੱਲ ਕੀਤੀ ਸੀਗੀ ਜੀ ਇੱਕ ਲੱਖ ਦੇ ਮੁੱਲ ਦੀ ਜ਼ਮੀਨ, ਤੇ ਨਾਲ ਹੀ ਗੱਲ ਕੀਤੀ ਸੀ ਉਸ ਤੋਂ ਵੀ ਘੱਟ। ਜੀ ਹਾਂ, ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ, ਪੈਂਤੀ, ਚਾਲੀ, ਪੰਤਾਲੀ, ਪੰਜਾਹ ਲੱਖ, ਉਸ ਤੋਂ ਵੀ ਉੱਤੇ ਜ਼ਮੀਨ ਦਾ ਮੁੱਲ ਚੱਲ ਜਾਂਦਾ। ਉਹ ਕੀ ਰੀਜ਼ਨ ਆ ਜੀ ਕਿ ਉਹਦੇ ਪਿੱਛੇ ਛੋਟਾ ਜਿਹਾ ਟਵਿਸਟ ਆ ਕਿ ਜਿਹੜਾ ਪੰਜਾਬ ਦਾ ਕੁਛ ਏਰੀਆ ਅਤੇ ਹਿਮਾਚਲ ਦਾ ਏਰੀਆ ਅਤੇ ਨਾਲ ਜਿਹੜੀ ਆਪਣੀ ਕੰਢੀ ਬੈਲਟ ਹੈਗੀ ਆ, ਇਸ ਦੇ ਵਿੱਚ ਜਿਹੜਾ ਜ਼ਮੀਨ ਕਾਊਂਟ ਕੀਤੀ ਜਾਂਦੀ ਕਨਾਲਾਂ ਅਤੇ ਮਰਲਿਆਂ ਦੇ ਵਿੱਚ ਕਾਊਂਟ ਕੀਤੀ ਜਾਂਦੀ ਜੀ। ਅਤੇ ਕੀ ਰੀਜ਼ਨ ਹੁੰਦਾ ਜਿਹੜੇ ਅਪ ਐਂਡ ਡਾਊਨ ਦਾ ਕਿ ਮੇਨ ਕੋਈ ਮੇਨ ਰੋਡ 'ਤੇ, ਕੋਈ ਪਿੰਡ ਦੀ ਪੱਕੀ ਸੜਕ 'ਤੇ, ਕੋਈ ਕੱਚੀ ਸੜਕ 'ਤੇ, ਕੋਈ ਖੱਡ 'ਚੋਂ ਰਾਹ, ਕਈਆਂ ਨੂੰ ਨਹੀਂ ਵੀ ਰਾਹ ਹੁੰਦਾ। ਉਹਦੇ ਪਿੱਛੇ ਰੀਜ਼ਨ ਇਹ ਹੁੰਦਾ ਕਿ ਕੋਈ ਦੋ ਭਰਾਵਾਂ ਦੀ ਸਾਂਝੀ, ਪਰਿਵਾਰ ਦੀ ਸਾਂਝੀ, ਉਹਨੇ ਮਗਰਲਾ ਪਾਸਾ ਵੇਚਤਾ, ਉਹਨੂੰ ਮਗਰੋਂ ਰਾਹ ਨਹੀਂ ਹੈਗਾ, ਇਹ ਹੁੰਦਾ। ਵੈਸੇ ਕੋਈ ਵੀ ਜ਼ਮੀਨ ਇੱਦਾਂ ਦੀ ਨਹੀਂ ਹੈਗੀ ਜਿਹਨੂੰ ਕਿਸੇ ਨੂੰ ਰਾਹ ਨਾ ਹੋਵੇ। ਅਤੇ ਨਾਲ ਹੀ ਗੱਲ ਇਹ ਆ ਕਿ ਮੇਰਾ ਸਾਰੇ ਜਾਣੇ ਸ਼ੇਅਰ ਦੱਬ ਕੇ ਕਰਦੇ ਕਰੋ, ਲਾਈਕ ਕਰਦੇ ਕਰੋ। ਇੱਦਾਂ ਦੀਆਂ ਹੋਰ ਅਮੇਜ਼ਿੰਗ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਕਮੈਂਟ ਕਰਕੇ ਜ਼ਰੂਰ ਦੱਸਣਾ।